ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਰਾਜਦੀਪ ਸਿੰਘ ਗੇਹਲੇ। ਤੁਸੀਂ ਜੁੜੇ ਹੋ ਆਮ ਖਾਸ ਜਾਣਕਾਰੀ YouTube channel ਦੇ ਨਾਲ। ਅੱਜ ਆਪਾਂ ਜਿਹੜੀ ਵੀ ਗੱਲਬਾਤ ਕਰਨੀ ਹੈ, ਉਹ ਆਉਣ ਵਾਲੀ 31 ਮਾਰਚ ਨੂੰ ਪਿੰਡ ਗੇਹਲਿਆਂ ਦੀ ਧਰਤੀ ਤੇ ਲੱਗ ਰਹੇ ਅੱਖਾਂ ਦੇ ਕੈਂਪ ਬਾਰੇ ਕਰਨੀ ਹੈ। ਉਸ ਤੋਂ ਪਹਿਲਾਂ ਮੈਂ ਸਾਰੇ ਮੇਰੇ ਭੈਣ ਵੀਰਾਂ ਨੂੰ, ਜਿੰਨੇ ਵੀ YouTube channel ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਅਪੀਲ ਕਰਦਾ ਹਾਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤਾਂ ਕਿ ਕੋਈ ਵੀ ਲੋੜਵੰਦ ਇਸ ਕੈਂਪ ਵਿੱਚ ਪਹੁੰਚਣ ਕੰਨੀਓਂ ਨਾ ਰਹਿ ਜਾਏ ਤੇ ਜਿੰਨੇ ਵੀ ਲੋੜਵੰਦ ਨੇ ਨੇੜੇ ਤੇੜੇ ਦੇ, ਸਾਰੇ ਉੱਥੇ ਪਹੁੰਚ ਜਾਣ ਕੈਂਪ ਦੇ ਵਿੱਚ। ਆਓ ਕਰਦੇ ਹਾਂ ਆਪਾਂ ਇਸ ਗੱਲਬਾਤ ਨੂੰ ਅੱਗੇ ਵਧਾਉਂਦੇ ਹੋਏ, ਸਾਰੀ ਜਾਣਕਾਰੀ ਦੇਵਾਂਗੇ ਇਹਦੇ ਵਿੱਚ। ਆਓ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ। ਪਿੰਡ ਗੇਹਲੇ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ ਦੇ ਵਿੱਚ ਅੱਖਾਂ ਦਾ ਕੈਂਪ ਲੱਗ ਰਿਹਾ ਹੈ ਆਉਣ ਵਾਲੀ 31 ਮਾਰਚ ਨੂੰ, ਦਿਨ ਸੋਮਵਾਰ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹ ਕੈਂਪ ਚੱਲੂਗਾ। ਕੈਂਪ ਦਾ ਜਿਹੜਾ ਸਥਾਨ ਹੈ, ਉਹ ਪਿੰਡ ਦਾ ਗੁਰਦੁਆਰਾ ਸਾਹਿਬ ਹੈ, ਜਿੱਥੇ ਸਾਡਾ ਗੁਰੂ ਘਰ ਹੈ, ਉਹਦੇ ਵਿੱਚ ਇਹ ਕੈਂਪ ਲੱਗਣਾ ਹੈ। ਉਹਦੇ ਸਾਹਮਣੇ ਹਾਈ ਸਕੂਲ ਹੈ। ਪਿੰਡ ਦੇ ਵਿੱਚ ਹਾਈ ਸਕੂਲ ਦੀ ਲੋਕੇਸ਼ਨ ਹੈ ਜਿਹੜੀ, ਉਹ ਸਾਹਮਣੇ ਹੈ। ਉਹਦੇ ਸਾਹਮਣੇ ਗੁਰਦੁਆਰਾ ਹੈਗਾ। ਤੁਸੀਂ ਉੱਥੇ ਪਹੁੰਚ ਕੇ ਆਪਣੇ ਅੱਖਾਂ ਦੀ ਜਾਂਚ ਕਰਾ ਸਕਦੇ ਹੋਗੇ। ਜੋ ਕੋਈ ਮੈਡੀਸਨ ਅੱਖਾਂ ਨਾਲ ਸੰਬੰਧਿਤ ਲੈਣੀ ਹੈ ਤਾਂ ਉਹ ਮਿਲ ਜੂਗੀ। ਜੇ ਕੋਈ ਲੋੜਵੰਦ ਹੈ ਜਿਹੜਾ ਅੱਖ ਦਾ ਆਪਰੇਸ਼ਨ ਨਹੀਂ ਕਰਾ ਸਕਦਾ, ਤਾਂ ਉਹ ਵੀ ਉੱਥੇ ਪਹੁੰਚੇ, ਤਾਂ ਕਿ ਉਹਦਾ ਅੱਖ ਦਾ ਆਪਰੇਸ਼ਨ ਜਿਹੜਾ ਉਹ ਫ੍ਰੀ ਕੀਤਾ ਜਾਵੇਗਾ। ਅਸੀਂ ਉਹਨਾਂ ਲੋੜਵੰਦਾਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਉੱਥੇ ਪਹੁੰਚਣ। ਸਵੇਰੇ 8 ਵਜੇ ਤੋਂ ਸਟਾਰਟ ਹੈ ਕੈਂਪ ਤੇ ਉਹਦੇ ਵਿੱਚ ਉਹ ਆਪਣਾ ਹਿੱਸੇ ਲੈਣ, ਤਾਂ ਕਿ ਉਹ ਆਪਣਾ ਯੋਗਦਾਨ ਪਾਉਂਦੇ ਹੋਏ ਜੇ ਕਿਸੇ ਨੂੰ ਲੋੜ ਹੈ ਤਾਂ ਅੱਖ ਦੀ ਆਪਰੇਸ਼ਨ ਕੀਤਾ ਜਾ ਸਕਦਾ ਹੈ। ਜਿਹੜੇ ਅੱਖਾਂ ਦਾ ਆਪਰੇਸ਼ਨ ਹੈ, ਉਹ ਨੈਕਸਟ ਦਿਨ ਹੋਣਾ ਹੈਗਾ, 1 ਅਪ੍ਰੈਲ ਨੂੰ ਹੋਣਾ ਹੈਗਾ ਤੇ ਉਦੋਂ ਕੋਈ ਖਰਚਾ ਨਹੀਂ ਉਹਦੇ ਸੰਬੰਧ ਵਿੱਚ ਲਿਆ ਜਾਣਾ ਤੁਹਾਥੋਂ, ਨਾ ਕੋਈ ਮੈਡੀਸਨ ਦਾ ਖਰਚਾ ਲਿਆ ਜਾਣਾ ਹੈ। ਜੋ ਵੀ ਆਪਰੇਸ਼ਨ ਤੇ ਤੁਹਾਡਾ ਖਰਚਾ ਆਏਗਾ, ਉਹ ਸਾਡੀ ਸ਼ਹੀਦ ਭਗਤ ਸਿੰਘ ਸਹਿਯੋਗ ਕਲੱਬ ਗੇਹਲਿਆਂ ਵੱਲੋਂ ਕੀਤਾ ਜਾਣਾ ਹੈ, ਜਿਹੜੀ ਇਹਦੀ ਪੂਰੀ ਟੀਮ ਅਰੇਂਜ ਕਰ ਰਹੀ ਹੈ ਇਹਨੂੰ, ਜਿਹਦੇ ਪ੍ਰਧਾਨ ਮਨਦੀਪ ਸ਼ਰਮਾ ਜੀ ਨੇ ਔਰ ਖਜ਼ਾਨਚੀ ਔਰ ਪ੍ਰੈਸ ਸਕੱਤਰ ਕਰਨੈਲ ਸਿੰਘ ਗੇਹਲੇ, ਗੁਰਦੀਪ ਗੇਹਲੇ ਔਰ ਰਾਜਦੀਪ ਸਿੰਘ ਗੇਹਲੇ ਔਰ ਲਾਲੀ ਪ੍ਰਧਾਨ ਜੀ, ਇਹ ਸਾਰੇ ਜੁੜੇ ਹੋਏ ਨੇ ਤੇ ਇਹਦੇ ਮੈਂਬਰ ਬਹੁਤ ਸਾਰੇ ਨੇ। ਤੇ ਇਹ ਜਿਹੜਾ ਰਲ ਮਿਲ ਕੇ ਪੂਰੀ ਟੀਮ ਇਹ ਕਾਰਜ ਕਰਦੀ ਆ, ਉਹ ਹਰ ਸਾਲ ਕਰਦੀ ਹੈਗੀ। ਹਰ ਸਾਲ ਅਸੀਂ ਅੱਖਾਂ ਦਾ ਕੈਂਪ ਜਿਹੜਾ ਲਗਾਉਂਦੇ ਰਹਿੰਦੇ ਹੈਗੇ। ਇਸ ਵਾਰ ਅਸੀਂ 31 ਮਾਰਚ ਦਾ ਦਿਨ ਫਿਕਸ ਕੀਤਾ ਹੈਗਾ, ਦਿਨ ਸੋਮਵਾਰ ਹੈ। ਅਸੀਂ ਸਾਰੇ ਨੇੜੇ ਤੇੜੇ ਦੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਆਂਢ ਗੁਆਂਢ ਦੇ ਪਿੰਡ ਨੇ, ਜਿਹੜੇ ਲੋੜਵੰਦ ਬੰਦੇ ਨੇ ਜਾਂ ਬਜ਼ੁਰਗ ਬੇਬੇ ਬਾਪੂ ਨੇ ਸਾਡੇ, ਉਹ ਉਹਦੇ ਵਿੱਚ ਭਾਗ ਲੈਣ, ਆਪਣੇ ਅੱਖਾਂ ਦੀ ਜਾਂਚ ਕਰਾਉਣ। ਜੇ ਕਿਸੇ ਦਾ ਆਪਰੇਸ਼ਨ ਹੈਗਾ ਤਾਂ ਉਹਦਾ ਆਪਰੇਸ਼ਨ ਵੀ ਕੀਤਾ ਜਾਊਗਾ।
ਉਸ ਆਪਰੇਸ਼ਨ ਦਾ ਕੋਈ ਥੋਤੋਂ ਖਰਚਾ ਨਹੀਂ ਲਿਆ ਜਾਊਗਾ, ਨਾ ਹੀ ਕੋਈ ਐਕਸਟਰਾ ਚਾਰਜ ਲਿਆ ਜਾਊਗਾ। ਜਿਹੜੀ ਮੈਡੀਸਨ ਦਿੱਤੀ ਜਾਊ, ਬਿਲਕੁਲ ਫ੍ਰੀ ਦਿੱਤੀ ਜਾਊਗੀ। ਉਹ ਸਾਡੀ ਟੀਮ, ਸ਼ਹੀਦ ਭਗਤ ਸਿੰਘ ਸਹਿਯੋਗ ਕਲੱਬ ਦੀ ਟੀਮ ਨੇ ਅਰੇਂਜ ਕੀਤਾ ਸਾਰਾ। ਤੇ ਡਾਕਟਰਾਂ ਦੀ ਟੀਮ ਹੈ ਜਿਹੜੀ, ਉਹ ਵੀ ਬਹੁਤ ਵਧੀਆ। ਜਿਹੜੀ ਡਾਕਟਰਾਂ ਦੀ ਟੀਮ ਹੈ, ਉਹ ਵੀ ਪੜ੍ਹੇ ਲਿਖੇ ਐਜੂਕੇਟ ਡਾਕਟਰ ਨੇ ਉਹਦੇ ਵਿੱਚ। ਤੇ ਆਓ ਸਾਰੇ 31 ਮਾਰਚ ਨੂੰ ਦਿਨ ਸੋਮਵਾਰ ਨੂੰ ਪਿੰਡ ਗੇਹਲਿਆਂ ਦੀ ਧਰਤੀ ਤੇ ਲੱਗ ਰਹੇ ਕੈਂਪ ਦਾ ਆਨੰਦ ਲਓ। ਸਾਰੇ ਭੈਣ ਭਾਈ ਸਮੇਂ ਨਾਲ ਆਪਣੀਆਂ ਅੱਖਾਂ ਦੀ ਜਾਂਚ ਕਰਾਓ। ਇੱਕ ਗੱਲ ਮੈਂ ਛੋਟੀ ਜਿਹੀ ਹੋਰ ਦੱਸਣੀ ਚਾਹੁੰਦਾ ਤੁਹਾਨੂੰ, ਉਹਦੇ ਨਾਲ ਇੱਕ ਛੋਟਾ ਜਿਹਾ ਕੈਂਪ ਹੋਰ ਲੱਗ ਰਿਹਾ ਹੈ ਅੱਖਾਂ ਦੇ ਕੈਂਪ ਦੇ ਨਾਲ। ਉਹਦੇ ਵਿੱਚ ਸਾਰਿਆਂ ਦੇ ਬਲੱਡ ਟੈਸਟ ਕੀਤੇ ਜਾਣਗੇ। ਖਾਸ ਕਰ ਨੌਜਵਾਨ ਵੀਰਾਂ ਤੇ ਭੈਣਾਂ ਨੂੰ ਮੈਂ ਅਪੀਲ ਕਰਦਾ, ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲੈਣ, ਕਿਉਂਕਿ ਉਹਦੇ ਵਿੱਚ ਉਹ ਬਲੱਡ ਸੈਂਪਲ ਲੈ ਕੇ ਉਹਦੇ ਵਿੱਚ ਇਹ ਪਤਾ ਲੱਗ ਜੂਗਾ ਵੀ ਸਾਡੇ ਅੰਦਰ ਕਿਹੜਾ ਬਲੱਡ ਗਰੁੱਪ ਹੈਗਾ, B positive ਹੈ ਜਾਂ B negative ਹੈ ਜਾਂ O positive, O negative ਹੈ ਜਾਂ AB negative ਹੈ ਜਾਂ ਪੋਜ਼ੀਟਿਵ ਹੈ, ਕਿਉਂਕਿ ਲੋੜ ਪੈਣ ਤੇ ਬਲੱਡ ਦਾ ਅਰੇਂਜ ਕਰਨ ਦਾ ਸਾਧਨ ਇਹ ਬਹੁਤ ਵਧੀਆ ਬਣ ਜੂਗਾ, ਤਾਂ ਕਿ ਉਹਦੇ ਵਿੱਚ ਤੁਹਾਡਾ ਨਾਮ, ਪਿਤਾ ਦਾ ਨਾਮ, ਪਿੰਡ ਦਾ ਨੇਮ ਤੇ ਮੋਬਾਈਲ ਨੰਬਰ ਲਿਖਿਆ ਜਾਊਗਾ। ਤੇ ਉਹ ਜਿਹੜਾ ਰਜਿਸਟਰ ਹੋਊਗਾ ਰਜਿਸਟ੍ਰੇਸ਼ਨ ਵਾਲਾ, ਉਹਦੇ ਵਿੱਚ ਤੁਹਾਡਾ ਗਰੁੱਪ ਨਾਲ ਮੈਂਸ਼ਨ ਕੀਤਾ ਜਾਊਗਾ, B positive ਹੈ ਜਾਂ O positive ਹੈ। ਉਹ ਤੋਂ ਇਹ ਪਤਾ ਲੱਗ ਜੂ ਵੀ ਫਲਾਨੇ ਬੰਦੇ ਦਾ ਗਰੁੱਪ ਆ, ਇਹਦੇ ਨਾਲ ਇਹਦਾ ਮੈਚ ਹੁੰਦਾ। ਕਿਸੇ ਨੂੰ ਵੀ ਐਮਰਜੈਂਸੀ ਦੇ ਵਿੱਚ ਉਹ ਬਲੱਡ ਚਾਹੀਦਾ ਤਾਂ ਉਹ ਆਸਾਨੀ ਨਾਲ ਅਰੇਂਜ ਹੋ ਸਕਦਾ ਹੈ, ਇੱਕ ਕਾਲ ਦੇ ਉੱਤੇ ਉਹ ਅਰੇਂਜ ਕੀਤਾ ਜਾ ਸਕਦਾ ਹੈ। ਤੇ ਉਹ ਜਿਹੜਾ ਰਜਿਸਟਰ ਹੋਊਗਾ, ਬਲੱਡ ਦੀ ਜਿਹੜੀ ਲਿਸਟ ਬਣੂਗੀ ਸ਼ਾਮ ਤੱਕ, ਉਹ ਸਾਡੇ ਪਿੰਡ ਦੇ ਬੱਸ ਸਟੈਂਡ ਦੇ ਉੱਪਰ ਜੋ ਲਾਇਬ੍ਰੇਰੀ ਬਣੀ ਹੈ, ਉਹ ਰਜਿਸਟਰ ਉੱਥੇ ਰੱਖ ਦਿੱਤਾ ਜਾਊਗਾ। ਜੇ ਕਿਸੇ ਭੈਣ ਭਾਈ ਨੂੰ ਵੀ, ਆਂਢੀ ਗੁਆਂਢੀ ਪਿੰਡਾਂ ਨੂੰ ਵੀ ਜ਼ਰੂਰਤ ਪਊਗੀ ਤਾਂ ਉਹ ਉਸ ਲਾਇਬ੍ਰੇਰੀ 'ਚ ਆਉਣਗੇ ਤੇ ਉਹ ਲਿਸਟ ਨੂੰ ਚੈੱਕ ਕਰਕੇ ਉਸ ਭੈਣ ਭਾਈ ਦਾ ਨੰਬਰ ਲਗਾ ਸਕਦੇ ਆਸਾਨੀ ਨਾਲ। ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਹੈਗਾ ਵੀ ਵੱਧ ਤੋਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ ਨੌਜਵਾਨ ਵੀਰ ਤੇ ਮੇਰੀਆਂ ਭੈਣਾਂ, ਤੇ ਬਲੱਡ ਟੈਸਟ ਵੀ ਕਰਾਉਣ, ਆਪਣੀਆਂ ਅੱਖਾਂ ਦੀ ਨਿਗਾਹ ਵੀ ਚੈੱਕ ਕਰਾਉਣ, ਕਿਉਂਕਿ ਜੇ ਕਿਸੇ ਭੈਣ ਦੇ ਜਾਂ ਵੀਰ ਦੇ ਚਸ਼ਮਾ ਲੱਗਿਆ, ਉਹ ਵੀ ਉੱਥੇ ਆ ਕੇ ਆਪਣੀ ਨਿਗਾਹ ਚੈੱਕ ਕਰਾਵੇ। ਤੇ ਸਾਰੇ ਨਗਰ ਦਾ ਮੈਂ ਫਿਰ ਧੰਨਵਾਦ ਕਰਦਾ, ਜਿਹੜੇ ਸਾਡੇ ਪਿੰਡ ਦੇ ਮੋਹਤਬਰ ਬੰਦੇ ਸਾਡੇ ਨਾਲ ਜੁੜੇ ਹੋਏ ਨੇ ਤੇ ਪਿੰਡ ਦੀ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦੀ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਕਿਉਂਕਿ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਨੇ ਸਾਰਾ ਦਿਨ ਜਿਹੜਾ ਲੰਗਰ ਚੱਲੂਗਾ, ਉਹ ਪ੍ਰਬੰਧਕ ਕਮੇਟੀ ਦਾ ਸਹਿਯੋਗ ਹੈਗਾ, ਚਾਹ ਦਾ, ਰੋਟੀ ਦਾ ਲੰਗਰ ਹੈ ਉੱਥੇ, ਤੇ ਪੂਰੇ ਨਗਰ ਦਾ ਸਾਡਾ ਸਹਿਯੋਗ ਹੈ। ਅਸੀਂ ਧੰਨਵਾਦ ਕਰਦੇ ਹਾਂ ਨਗਰ ਦਾ। ਆਂਢੀ ਗੁਆਂਢੀ ਪਿੰਡਾਂ ਨੂੰ ਅਸੀਂ ਫਿਰ ਇੱਕ ਵਾਰ ਅਪੀਲ ਕਰਦੇ ਆਂਗੇ, ਅਪੀਲ ਕਰਦੇ ਹੋਏ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਆਓ, ਆਪਣੀਆਂ ਅੱਖਾਂ ਚੈੱਕ ਕਰਾਓ। ਜੇ ਕਿਸੇ ਭੈਣ ਭਾਈ ਦਾ ਆਪਰੇਸ਼ਨ ਹੈ ਤਾਂ ਉਹਦਾ ਆਪਰੇਸ਼ਨ ਫ੍ਰੀ ਕੀਤਾ ਜਾਊਗਾ, ਉਹ ਤੋਂ ਕੋਈ ਚਾਰਜ ਨਹੀਂ ਲਿਆ ਜਾਊਗਾ। ਇੰਨਾ ਕਹਿੰਦਾ ਹੋਇਆ ਮੈਂ ਛੋਟੀ ਜਿਹੀ ਸਾਡੇ ਪਿੰਡ ਦੀ ਪੰਚਾਇਤ ਨੂੰ ਸੰਦੇਸ਼ ਦਿੰਦਾ ਹੈਗਾ, ਜੇ ਕੋਈ ਵੀ ਸ਼ਰਾਰਤੀ ਅਨਸਰ ਇਸ ਕੈਂਪ ਨੂੰ ਢੂਹ ਲਾਉਣਾ ਚਾਹੁੰਦਾ ਹੈ ਜਾਂ ਇਹਦੇ ਥਾਂ ਤੇ ਕੋਈ ਕੈਂਪ ਲਗਾ ਰਿਹਾ ਹੈ ਐਕਸਟਰਾ, ਜਿਹਦਾ ਕੋਈ ਬੈਨੀਫਿਟ ਨਹੀਂ ਹੈ ਸਾਡੇ ਲੋਕਾਂ ਵਾਸਤੇ, ਉਹਨੂੰ ਟਾਲ ਦਿੱਤਾ ਜਾਵੇ ਕੁਝ ਦਿਨਾਂ ਵਾਸਤੇ, ਕਿਉਂਕਿ 31 ਮਾਰਚ ਨੂੰ ਸਾਡਾ ਦਿਨ ਫਿਕਸ ਕੀਤਾ ਹੋਇਆ ਅੱਖਾਂ ਦੇ ਕੈਂਪ ਦਾ ਤੇ ਬਲੱਡ ਦਾ। ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਸਫਲ ਬਣਾਇਆ ਜਾਵੇ ਤਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਲੱਗਦਾ ਰਹੇ, ਰਿਪੀਟ ਹੁੰਦਾ ਰਹੇ ਹਰ ਸਾਲ, ਤੇ ਲੋਕਾਂ ਦੇ ਅੱਖਾਂ ਦਾ ਆਪਰੇਸ਼ਨ ਹੁੰਦਾ ਰਹੇ, ਕਿਉਂਕਿ ਗਰੀਬ ਲੋਕ ਲੋੜਵੰਦ ਬਹੁਤ ਬੈਠੇ ਨੇ, ਜਿਹਦੇ ਕੋਲੇ ਪੈਸਾ ਨਹੀਂ ਹੁੰਦਾ ਉਹ ਨਿਗਾਹ ਤੋਂ ਵਾਂਝੇ ਰਹਿ ਜਾਂਦੇ ਨੇ। ਤੁਸੀਂ ਦੇਖਿਆ ਹੋਊਗਾ ਅਕਸਰ, ਠੀਕ ਹੈ, ਕਈ ਪਿੰਡਾਂ ਦੇ ਵਿੱਚ ਧਾਰਨਾ ਨੇ ਵੀ ਯਾਰ ਇਹ ਬੇਬੇ ਨੂੰ, ਇਹ ਬਾਪੂ ਨੂੰ ਨਜ਼ਰ ਨਹੀਂ ਆਉਂਦਾ ਕੁਛ। ਉਹਦਾ ਕਾਰਨ ਇਹੀ ਹੈ ਵੀ ਉਹ ਲੋਕਾਂ ਕੋਲ ਉਹਨਾਂ ਟਾਈਮਾਂ ਤੇ ਪੈਸਾ ਨਹੀਂ ਸੀ ਤੇ ਉਹਨਾਂ ਦੀ ਅੱਖ ਦਾ ਜਿਹੜਾ ਆਪਰੇਸ਼ਨ ਨਹੀਂ ਹੋ ਪਾਇਆ, ਕਿਉਂਕਿ ਅੱਜ ਚਿੱਟਾ ਮੋਤੀਆ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ ਤੇ ਉਹਦਾ ਕਾਲਾ ਮੋਤੀਆ ਕਦੋਂ ਬਣ ਜੇ, 72 ਘੰਟੇ 'ਚ ਬਣ ਜੇ, 24 'ਚ ਬਣ ਜੇ, ਸਾਨੂੰ ਕੋਈ ਪਤਾ ਨਹੀਂ। ਠੀਕ ਹੈ, ਅੱਖ ਦਾ ਆਪਰੇਟ ਹੈ ਜਿਹੜਾ ਉਹ ਤੁਰੰਤ ਕਰਾਉਣਾ ਪੈਂਦਾ ਹੈਗਾ ਤੇ ਇੰਨੇ ਸਾਡੇ ਕੋਲ ਪੈਸੇ ਵੀ ਹੁੰਦੇ ਵੀ 20-20 ਹਜ਼ਾਰ, 15-15 ਹਜ਼ਾਰ ਅਸੀਂ ਲਾ ਦਈਏ। ਠੀਕ ਹੈ, ਇਸ ਲਈ ਅਸੀਂ ਕਹਿੰਦੇ ਹਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਲੋੜਵੰਦ ਤੱਕ ਭੇਜਿਆ ਜਾਵੇ ਤਾਂ ਕਿ ਕੋਈ ਵੀ ਬੰਦਾ ਇਹ ਤੋਂ ਵਾਂਝਾ ਨਾ ਰਹੇ। ਸਾਰੇ ਬੰਦੇ ਉੱਥੇ ਆ ਕੇ ਆਪਣੀ ਨਿਗਾਹ ਚੈੱਕ ਕਰਾਉਣ। ਜੇ ਕਿਸੇ ਦੇ ਅੱਖ ਦਾ ਆਪਰੇਸ਼ਨ ਹੋਊਗਾ ਤਾਂ ਉਹ ਅਲੱਗ ਤੋਂ ਨੋਟ ਕੀਤਾ ਜਾਊਗਾ। ਅਖੀਰ ਤੇ ਮੈਂ ਇੱਕ ਅਪੀਲ ਹੋਰ ਕਰਦਾ, ਜਿੰਨੇ ਵੀ ਭੈਣ ਭਾਈ ਆਉਣਗੇ ਜਾਂ ਸਾਨੂੰ ਫੋਨ ਕਰ ਰਹੇ ਨੇ ਵੀ ਸਾਡਾ ਨੰਬਰ ਲਾ ਦਿਓ ਜੀ, ਸਾਡਾ ਨੰਬਰ ਲਾ ਦਿਓ, ਅਸੀਂ ਕਹਿਣਾ ਚਾਹੁੰਦੇ ਹਾਂਗੇ ਵੀ ਤੁਸੀਂ ਆਪਣੇ ਆਧਾਰ ਕਾਰਡ ਦੀਆਂ ਦੋ ਫੋਟੋ ਕਾਪੀਆਂ ਤੇ ਓਰੀਜਨਲ ਆਧਾਰ ਕਾਰਡ ਜ਼ਰੂਰ ਲੈ ਕੇ ਆਉਣਾ। ਤੇ ਜਦੋਂ ਵੀ ਤੁਸੀਂ ਆ ਗਏ, ਜਿਹੜੀ ਉੱਥੇ ਲਾਈਨ ਚੱਲ ਰਹੀ ਹੋਊਗੀ ਉਹਦੇ ਵਿੱਚ ਲੱਗਣਾ ਪੈਣਾ ਤੁਹਾਨੂੰ, ਵਾਰੀ ਦਾ ਇੰਤਜ਼ਾਰ ਕਰਨਾ ਪੈਣਾ ਆਪਣੀ ਦਾ, ਕਿਸੇ ਦਾ ਵੀ ਪਰਸਨਲੀ ਨੰਬਰ ਨਹੀਂ ਲਾਇਆ ਜਾਏਗਾ। ਇਸ ਲਈ ਸਾਰੇ ਮਰੀਜ਼ਾਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਆਉਣਗੇ ਉੱਥੇ ਭੈਣ ਭਾਈ ਨਿਗਾਹ ਚੈੱਕ ਕਰਾਉਣਗੇ ਜਾਂ ਅੱਖ ਦਾ ਸਪੈਸ਼ਲ ਕੋਈ ਆਪਰੇਸ਼ਨ ਵਾਸਤੇ ਆਊਗਾ ਤੇ ਉਹ ਆਪਦਾ ਟਾਈਮ ਨਾਲ ਉੱਥੇ ਪਹੁੰਚੇ ਤਾਂ ਕਿ ਟਾਈਮ ਨਾਲ ਉਹਦਾ ਚੈੱਕਅਪ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜੀ ਉਹਦੀ ਲਿਸਟ ਬਣੂਗੀ ਆਪਰੇਸ਼ਨਾਂ ਦੀ, ਉਹ ਨੈਕਸਟ ਦਿਨ ਸ਼ਹੀਦ ਭਗਤ ਸਿੰਘ ਜੀ ਸਹਿਯੋਗ ਕਲੱਬ ਗੇਹਲਿਆਂ ਦੀ ਟੀਮ ਵੱਲੋਂ ਅਰੇਂਜ ਕੀਤਾ ਜਾਊਗਾ। ਆਉਣ ਜਾਣ ਦਾ ਖਰਚਾ ਵੀ ਉਹ ਦੇਣਗੇ ਤੇ ਉਹ ਲੈ ਕੇ ਵੀ ਕੈਂਪ ਦੇ ਮਤਲਬ ਕਿ ਜਰੀਏ ਹਸਪਤਾਲ 'ਚ ਜਾਣਗੇ ਤੇ ਆਪਰੇਟ ਕਰਕੇ ਲੈ ਕੇ ਆਉਣ ਦੀ ਜ਼ਿੰਮੇਵਾਰੀ ਤੱਕ ਸਾਡੀ ਟੀਮ ਨਿਭਾਊਗੀ ਤੇ ਜਿੰਨੇ ਵੀ ਉਹਦੀ ਮੈਡੀਕਲ ਦਾ ਖਰਚਾ ਉਹ ਫ੍ਰੀ ਹੋਊਗਾ ਬਿਲਕੁਲ। ਤੇ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਨਗਰ ਪੂਰੇ ਦਾ ਧੰਨਵਾਦ ਕਰਦਾ ਤੇ ਸਾਡੇ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ ਤੇ ਸ਼ਹੀਦ ਭਗਤ ਸਿੰਘ ਸਹਿਯੋਗ ਕਲੱਬ ਦੇ ਜਿੰਨੇ ਹੀ ਮੈਂਬਰ ਹੈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।